ਹਾਂਜੀ, ਆਮ ਆਦਮੀ ਪਾਰਟੀ ਦੇ ਪ੍ਰਚਾਰ ਸਕੱਤਰ ਬਿੱਟਾ ਨਰੂਲਾ ਜੀ ਨਾਲ ਤੁਹਾਡੇ ਅੱਜ ਇੱਕ ਵਿਸ਼ੇ ਤੇ ਗੱਲ ਕਰ ਰਹੇ ਹਾਂ। ਅਸੀਂ ਕੱਲ ਵੈਸੇ ਪੋਸਟ ਪੜ੍ਹੀ ਸੀ ਸਰਦਾਰ ਕੁਲਤਾਰ ਸਿੰਘ ਸਿੰਧਵਾ ਜੀ ਨੇ, ਜੋ ਕਿ ਮਤਲਬ ਉਸਨੇ ਮਤਲਬ ਇੱਕ ਡਰੇਨ ਦੇ ਬਾਰੇ ਜੋ ਕਹਿੰਦੇ ਪਾਈਪ ਲਾਈਨ ਪੈਣੀ ਹੈ, ਉਹ ਅਸੀਂ ਹੁਣ ਬਿੱਟਾ ਨਰੂਲਾ ਜੀ ਨੂੰ ਪੁੱਛਣਾ ਚਾਹੁੰਦੇ ਹਾਂ। ਹਾਂਜੀ ਬਿੱਟਾ ਨਰੂਲਾ ਜੀ।
ਉਹ ਵੇਖੋ, ਮੈਂ ਐਜ ਏ ਬਿੱਟਾ ਨਰੂਲਾ, ਐਜ ਏ ਪ੍ਰਚਾਰ ਸਕੱਤਰ ਆਮ ਪਾਰਟੀ, ਸਾਡਾ ਹਰ ਵੇਲੇ ਜਿਹੜਾ ਇੱਕ ਅਖਲਾਕੀ ਫਰਜ਼ ਬਣਦਾ ਹੈ, ਮਤਲਬ ਸਾਡੇ ਸ਼ਹਿਰ ਦੀਆਂ ਸੇਵਾਵਾਂ ਵਾਸਤੇ, ਸਾਡੇ ਲੋਕਾਂ ਵਾਸਤੇ, ਕਿਉਂ ਲੋਕਾਂ ਨੇ ਸਾਨੂੰ ਮਤਲਬ ਜਿਵੇਂ ਕਿਤੇ ਇੰਨੇ ਜੋਗਾ ਮਤਲਬ ਕੀਤਾ ਹੈਗਾ। ਜੇ ਲੋਕ ਸਾਡੇ ਵਾਸਤੇ ਮਤਲਬ ਇੰਨਾ ਪਿਆਰ ਰੱਖਦੇ ਤਾਂ ਸਾਡੇ ਮਤਲਬ ਫਰਜ਼ ਬਣਦੇ ਹੈਗੇ ਆ। ਅਸੀਂ ਵੇਖੋ, ਜਿਹੜੀਆਂ ਪਹਿਲਾਂ ਗਲਤੀਆਂ ਹੋ ਚੁੱਕੀਆਂ, ਉਹ ਮਤਲਬ ਦੁਹਰਾਉਣੀਆਂ ਨਹੀਂ ਹੈਗੀਆਂ। ਉਹ ਗਲਤੀਆਂ ਨੂੰ ਖਤਮ ਕਰਕੇ ਜਿਹੜਾ ਆਪਾਂ ਫਿਊਚਰ ਜਿਹੜਾ ਮਤਲਬ ਸ਼ਹਿਰ ਦਾ ਉਹ ਕਿਵੇਂ ਬਣਾਉਣਾ ਹੈਗਾ, ਕਿੱਦਾਂ ਬਣਾਉਣਾ ਹੈਗਾ। ਖਾਸ ਕਰਕੇ ਜਿਹੜੀ ਸਮੱਸਿਆ ਸੀਵਰੇਜ ਦੀ ਆ ਰਹੀ ਸੀ, ਪਾਣੀ ਖੜ੍ਹਨ ਦੀ ਆ ਰਹੀ ਸੀਗੀ, ਉਹ ਜਿਹੜਾ ਮਤਲਬ ਤਕਰੀਬਨ ਤਕਰੀਬਨ ਸਪੀਕਰ ਸਾਹਿਬ ਨੇ 18 ਕਰੋੜ 32 ਲੱਖ ਰੁਪਏ ਦਾ ਟੈਂਡਰ ਓਕੇ ਕਰਵਾਤਾ ਹੈ। 8 ਅਕਤੂਬਰ ਨੂੰ ਮਤਲਬ ਟੈਂਡਰ ਖੁੱਲ੍ਹ ਜੂਗਾ। ਉਹ ਜਿਹੜੀ ਵੀ ਮਤਲਬ ਜੋ ਮਤਲਬ ਹੀਰਾ ਸਿੰਘ ਨਗਰ ਹੈ, ਪ੍ਰੇਮ ਨਗਰ ਹੈ, ਪ੍ਰਤਾਪ ਨਗਰ ਹੈ, ਜਾਂ ਮਤਲਬ ਉਧਰਲੇ ਮਤਲਬ ਜੀਵਨ ਨਗਰ, ਜਿਹੜੇ ਵੀ ਮਤਲਬ ਉਧਰਲੇ ਪਾਸੇ ਨਗਰ ਪੈਂਦੇ ਆ।
ਜੀ, ਇਹ ਜਿਹੜੇ ਮੰਨ ਲਓ ਡਰੇਨ ਦਾ ਹੈ, ਹਾਂਜੀ, ਵੀ ਜੇ ਮੰਨ ਲਓ ਹੁਣ ਕੱਚੀ ਡਰੇਨ ਹੈ, ਮੰਨ ਲਓ ਪੱਕੀ ਇੱਕ ਸਾਈਡ ਇੱਟਾਂ ਦੀ ਹੈ, ਇਹਦੇ ਵਿੱਚ ਪਾਈਪ ਪਾਈ ਜਾਊਗੀ, ਇਹ ਬੰਦ ਕੀਤੀ ਜਾਊਗੀ?
ਇਹ ਤੁਸੀਂ ਮੰਨ ਕੇ ਚੱਲੋ, ਇਹਨੂੰ ਜਿਹੜਾ ਇੰਜੀਨੀਅਰ ਵਗੈਰਾ ਮਤਲਬ ਬੁਲਾਏ ਜਾਣਗੇ ਸਪੈਸ਼ਲੀ, ਜਿਹੜਾ ਕਿ ਮਤਲਬ ਮੰਨ ਕੇ ਚੱਲੋ ਲੈ ਵੀ ਫਿਊਚਰ ਸਾਨੂੰ ਇਸ ਚੀਜ਼ ਦੀ ਤਕਲੀਫ ਨਾ ਆਵੇ। ਅਸੀਂ ਹੁਣ ਕੰਮ ਇੱਦਾਂ ਨਹੀਂ ਕਰ ਰਹੇ ਹੈਗੇ, ਮਤਲਬ ਟੁੱਥ ਪੁੱਥ ਵਾਲੇ ਕੰਮ ਨਹੀਂ ਕਰਨੇ ਹੈਗੇ। ਜਿੱਦਾਂ ਵੀ ਮਤਲਬ ਸਾਨੂੰ ਸਿਸਟਮ ਲੱਗਦਾ, ਅੰਗਰੇਜ਼ੀ ਸਿਸਟਮ ਮਤਲਬ ਅਸੀਂ ਬਹਾਲ ਕਰਾਂਗੇ, ਦੇਸੀ ਸਿਸਟਮ ਨਹੀਂ ਕਰਾਂਗੇ। ਇਹਦਾ ਮਤਲਬ ਪਰਮਾਨੈਂਟਲੀ ਹੀ ਮਤਲਬ ਹੱਲ ਕਰਕੇ ਜੇ ਭਾਵੇਂ 18 ਕਰੋੜ ਰੁਪਈਆ ਮਤਲਬ ਪਾਸ ਹੋਇਆ, ਇਹ ਤੋਂ ਜ਼ਿਆਦਾ ਵੀ ਰੁਪਈਆ ਅਗਰ ਲਾਣੇ ਪੈਂਦੇ ਆ ਤਾਂ ਸਪੀਕਰ ਸਾਹਿਬ ਕਹਿੰਦੇ ਅਸੀਂ ਉਹ ਵੀ ਪੈਸੇ ਲੈ ਕੇ ਇੱਥੇ ਡਰੇਨ 'ਤੇ ਲਾਵਾਂਗੇ। ਇਹ ਸਮੱਸਿਆ ਮਤਲਬ ਕੋਟਕਪੂਰੇ ਦੀ ਮਤਲਬ ਬਿਲਕੁਲ ਜੜ੍ਹ ਤੋਂ ਖਤਮ ਕਰਨੀ ਹੈ, ਕੋਈ ਐਸੀ ਗੱਲ ਨਹੀਂ ਹੈਗੀ।
ਇੱਕ ਨਰੂਲਾ ਜੀ, ਇੱਕ ਸਮੱਸਿਆ ਸੀ ਆਪਾਂ ਨੂੰ ਰੇਲਵੇ ਰੋਡ ਤੇ ਇੱਕ ਡੰਪ ਲਾਇਆ ਗਿਆ, ਜੋ ਕਿ ਪਬਲਿਕ ਪਲੇਸ ਦੇ ਵਿੱਚ ਆਉਂਦਾ, ਵੀ ਲੋਕਾਂ ਨੇ ਉੱਥੇ ਹਰੇਕ ਨੇ ਲੰਘਣਾ, ਲੀਡਰਾਂ ਨੇ ਵੀ ਲੰਘਣਾ, ਮੰਤਰੀਆਂ ਨੇ ਵੀ ਲੰਘਣਾ, ਆਮ ਬੰਦੇ ਨੇ ਵੀ ਲੰਘਣਾ। ਉਹ ਉੱਥੇ ਡੰਪ ਦੇ ਵਿੱਚ ਨਾ ਲੋਕਾਂ ਦਾ ਜੀਣਾ ਹਰਾਮ ਹੋਇਆ ਪਿਆ ਕਿ ਮਤਲਬ ਮੁਸ਼ਕ ਬਹੁਤ ਮਾਰ ਰਿਹਾ।
ਉਹ ਨਾ ਵੇਖੋ, ਉਹ ਵੀ ਬੜੀ ਜਲਦੀ ਹੱਲ ਕੀਤਾ ਜਾਏਗਾ। ਤੁਹਾਨੂੰ ਮੈਂ ਅੱਗੇ ਬਾਈਟ 'ਤੇ ਕਿਹਾ ਸੀਗਾ, ਅਸੀਂ ਵੱਲੋਂ ਬੜੀ ਵਧੀਆ ਮਤਲਬ ਜਲਦੀ ਜਗ੍ਹਾ ਮਤਲਬ ਸਾਡੇ ਪ੍ਰਸ਼ਾਸਨ ਜਗ੍ਹਾ ਦੇਖ ਰਿਹਾ ਹੈਗਾ। ਡੰਪ ਦੀ ਪ੍ਰੋਬਲਮ ਆ ਰਹੀ ਸੀ ਪਿੱਛੇ ਜੇ ਅਸੀਂ ਰੀਸਾਈਕਲਿੰਗ ਵੱਲੋਂ ਸਾਡਾ ਜਿਹੜਾ ਨਾ ਇੱਕ ਲੱਗਿਆ ਹੋਇਆ ਪਲਾਂਟ ਲੱਗਿਆ ਹੋਇਆ, ਕੂੜਾ ਜਿਹੜੀਆਂ ਸਾਡੀਆਂ ਮਤਲਬ ਹਰ ਵਾਰਡ ਦੇ ਵਿੱਚ ਜਾ ਕੇ ਮਤਲਬ ਗੱਡੀਆਂ ਚੱਕਦੀਆਂ ਸੀਗੀਆਂ, ਉਹ ਕੁਛ ਮਤਲਬ ਸਮੱਸਿਆ ਮਸ਼ੀਨਾਂ ਦੇ ਵਿੱਚ ਆਉਣ ਕਰਕੇ ਉੱਥੇ ਮਤਲਬ ਜਿਹੜਾ ਕੰਮ ਥੋੜ੍ਹਾ ਸਾਡਾ ਰੁਕ ਗਿਆ ਹੈਗਾ।
ਉਹ ਮਸ਼ੀਨਾਂ ਨੂੰ ਠੀਕ ਕਰਾ ਕੇ ਕੂੜਾ ਮਤਲਬ ਜਿਹੜੀਆਂ ਨਾ ਗੱਡੀਆਂ ਮਤਲਬ ਚੱਕ ਕੇ ਉਹ ਪਲਾਟ ਦੇ ਵਿੱਚ ਰੀਸਾਈਕਲਿੰਗ ਕਰਕੇ ਮਤਲਬ ਜਿਵੇਂ ਕਹਿੰਦੇ ਆ ਗਿੱਲਾ ਮਤਲਬ ਵੱਖਰਾ ਹੋ ਜਾਂਦਾ, ਸੁੱਕਾ ਵੱਖਰਾ ਹੋ ਜਾਂਦਾ। ਇੱਦਾਂ ਮਤਲਬ ਜਿਵੇਂ ਕਹਿੰਦੇ ਤਿੰਨ ਪਾਰਟਾਂ ਦੇ ਵਿੱਚ ਕੂੜੇ ਨੂੰ ਮਤਲਬ ਜਿਵੇਂ ਕਹਿੰਦੇ ਆ ਮਤਲਬ ਸਾਫ਼ ਕਰਕੇ ਅਗਾਂਹ ਮਤਲਬ ਭੇਜਿਆ ਜਾਂਦਾ ਹੈਗਾ। ਕੋਈ ਸਮੱਸਿਆ ਨਹੀਂ। ਪਹਿਲਾਂ ਵੇਖੋ ਜਿਵੇਂ ਸਮੱਸਿਆ ਸੀ ਮਤਲਬ ਕੂੜੇ ਦੀ, ਲੈ ਵੀ ਕੂੜਾ ਥਾਂ ਥਾਂ ਮਤਲਬ ਆਪਣੇ ਸ਼ਹਿਰ 'ਚ ਪਿਆ, ਹੁਣ ਤੁਹਾਨੂੰ ਟਾਵਾਂ ਟਾਵਾਂ ਦਿਖੂਗਾ, ਪਰ ਆਹ ਥੋੜ੍ਹਾ ਜਿਹਾ ਬਰਸਾਤੀ ਮੌਸਮ ਠੀਕ ਹੋ ਜਾਂਦਾ।
ਇੱਕ ਨਾ ਦੇਖੋ, ਕੂੜੇ ਦਾ ਕੋਈ ਗੱਲ ਨਹੀਂ, ਹੁਣ ਮੰਨ ਲਓ ਬਰਸਾਤ ਪੈ ਗਈ ਹੈ, ਹੁਣ ਜ਼ਿਆਦਾ ਮੁਸ਼ਕ ਆਉਣ ਲੱਗ ਗਿਆ।
ਵੇਖੋ ਨਾ, ਪਤਾ ਕੀ ਹੈ, ਕੁਦਰਤ ਦੀ ਜਿਹੜੀ ਮਾਰ ਹੈ ਨਾ, ਅਸੀਂ ਜਿਹੜਾ ਕੁਦਰਤ ਨਾਲ ਖਿਲਵਾੜ ਕਰਦੇ ਹਾਂ, ਅਸੀਂ ਲੋਕ ਵੀ ਖਿਲਵਾੜ ਕਰਦੇ ਹਾਂ। ਅਸੀਂ ਵੀ ਥੋੜ੍ਹਾ ਜਿਹਾ ਰੱਬ ਨੂੰ ਜਿਵੇਂ ਕਹਿੰਦੇ ਧਿਆਨ ਲਾ ਪਈਏ, ਰੱਬ ਨੂੰ ਮੰਨਣ ਲੱਗ ਪਈਏ। ਇਹ ਚੀਜ਼ਾਂ ਮਤਲਬ ਕੋਈ ਐਸੀ ਗੱਲ ਨਹੀਂ, ਇਹਨਾਂ ਦੇ ਸਲੂਸ਼ਨ ਹੈਗੇ, ਹੱਲ ਹੈਗੇ ਆ। ਪਰਮਾਤਮਾ ਕਿਰਪਾ ਕਰੇ। ਲੈ ਵੀ ਬਹੁਤ ਉਹਨੇ ਮੀਂਹ ਵਰਸਾ ਲਿਆ, ਬਹੁਤ ਪਾਣੀ ਵਰਸਾ ਲਿਆ, ਸਾਨੂੰ ਇੰਨੀ ਲੋੜ ਨਹੀਂ ਹੈਗੀ ਜਿੰਨਾ ਉਹਨੇ ਮਤਲਬ ਸਾਨੂੰ ਪਾਣੀ ਜਿਹਦੇ ਵਿੱਚ ਮਤਲਬ ਜਿਵੇਂ ਕਹਿੰਦੇ ਆ ਬਰਬਾਦ ਕਰਤਾ ਹੈਗਾ। ਲੋਕਾਂ ਦਾ ਮਤਲਬ ਜਿਵੇਂ ਕਹਿੰਦੇ ਹਾਹਾਕਾਰ ਹੋਈ ਪਈ ਹੈ, ਲੋਕੀ ਜਿਵੇਂ ਕਹਿੰਦੇ ਅਥਲਾਏ ਪਏ ਆ, ਹਾਲਾਤ ਵੇਖੇ ਨਹੀਂ ਜਾ ਰਹੇ ਹੈਗੇ। ਪਰਮਾਤਮਾ ਗੁਰੂ ਮਹਾਰਾਜ ਕਿਰਪਾ ਕਰਨ। ਮਤਲਬ ਮੈਂ ਤਾਂ ਕਹਿੰਦਾ ਜਦੋਂ ਕਿਰਪਾ ਹੋ ਗਈ ਤੇ ਇਹ ਜਿਹੜੇ ਚਲੋ ਸ਼ਹਿਰ ਮਤਲਬ ਜਿਵੇਂ ਕਹਿੰਦੇ ਹੋ ਜਾਣਾ ਕੰਮ।
ਮੈਂ ਅੱਗੇ ਵੀ ਆਪਾਂ ਪਿਛਲੀ ਵਾਰ ਵੀ ਆਪਾਂ ਜਦੋਂ ਮੁਲਾਕਾਤ ਹੋਈ ਸੀ ਆਪਣੀ, ਇਹ ਨਾਲਿਆਂ ਦੀ ਸਫਾਈ ਕਿਉਂ ਨਹੀਂ ਹੋ ਰਹੀ ਹਜੇ? ਮੈਂ ਮੁਹੱਲੇ ਦੇ ਨਾਲੇ ਜੇ ਮੰਨ ਕੇ ਚੱਲੋ ਕਢਾਏ ਜਾਣ ਜਾਂ ਉਹਨੂੰ ਬੰਦ ਕੀਤੇ ਜਾਣ, ਸੀਵਰੇਜ ਕਨੈਕਸ਼ਨ ਦਿੱਤੇ ਜਾਣ, ਹੈਂ। ਇਸ ਕਰਕੇ ਮਤਲਬ ਕੁਛ ਨਾਲੇ ਵੀ ਜਿਵੇਂ ਮੰਨ ਲਓ ਮਿੱਟੀ ਨਾਲ ਭਰੇ ਪਏ ਆ, ਅਗਰ ਉਹ ਖਾਲੀ ਹੁੰਦੇ ਆ ਤਾਂ ਆਪਣਾ ਪਾਣੀ ਦਾ ਬਹੁਤ ਫਰਕ ਪੈਂਦਾ ਜੀ।
ਇਹ ਅਸੀਂ ਲੋਕਾਂ ਨੇ ਵੀ ਬੇਨਤੀ ਕੀਤੀ, ਪ੍ਰਸ਼ਾਸਨ ਨੇ ਵੀ ਬੇਨਤੀ ਕੀਤੀ, ਸਪੀਕਰ ਸਾਹਿਬ ਨਾਲ ਗੱਲ ਹੋਈ। ਇਹ ਥੋੜ੍ਹਾ ਜਿਹਾ ਸਾਨੂੰ ਜਿਵੇਂ ਕਹਿੰਦੇ ਕਰੜਾਪਣ ਜਿਹਾ ਕਰਨਾ ਪਊਗਾ ਸ਼ਹਿਰ ਦੇ ਪ੍ਰਤੀ, ਸਾਨੂੰ ਥੋੜ੍ਹਾ ਜਿਹਾ ਮਤਲਬ ਰੁੱਖਾ ਜਿਹਾ ਹੋਣਾ ਪਊਗਾ ਸ਼ਹਿਰ ਦੇ ਪ੍ਰਤੀ। ਇਹ ਜਿਹੜੇ ਲੋਕ ਜਿਹੜੇ ਨਾਲੇ ਸੀਵਰੇਜ ਹੈ, ਮਤਲਬ ਜੇ ਆਪਾਂ ਮਤਲਬ ਨਾਲੀਆਂ ਹੈਗੀਆਂ, ਨਾਲੀਆਂ ਨੂੰ ਡੂੰਘਾ ਕੀਤਾ ਜਾਊਗਾ। ਤੁਹਾਡੇ ਕਹਿਣ ਦਾ ਕੋਈ ਸੀਵਰੇਜ ਜਿਹੜੇ ਆ ਮਤਲਬ ਸਾਰੇ ਮਸ਼ੀਨਾਂ ਨਾਲ ਕੇਰਾਂ ਸਾਫ਼ ਕੀਤੇ ਜਾਣਗੇ। ਹਰ ਚੀਜ਼ ਜਿਹੜੀ ਹੈ ਇੱਕ ਨਵੇਂ ਸਿਰੋਂ ਮਤਲਬ ਜਿਵੇਂ ਕਹਿੰਦੇ ਆਪਾਂ ਬਣਾਉਂਦੇ ਨਾ ਜਿਹੜੀ ਨਵੇਂ ਸਿਰੋਂ, ਉਹ ਚੀਜ਼ ਇੱਕ ਨਵੇਂ ਸਿਰੋਂ ਮਤਲਬ ਕਰਕੇ ਤੁਹਾਨੂੰ ਜਿਹੜਾ ਮਤਲਬ ਸ਼ਹਿਰ ਨੂੰ ਦਿੱਤਾ ਜਾਊਗਾ। ਜਿਹੜਾ ਪਿਛਲੇ ਜਿਹੜੇ ਬੰਨ ਬੁੰਨ ਆ ਸਾਰੇ ਮਤਲਬ ਜਿਵੇਂ ਕਹਿੰਦੇ ਪਾਸੇ ਕੀਤੇ ਜਾਣਗੇ। ਐਨਰਜੀ ਜਿਹੜੀ ਹੈ ਸਾਲ ਨਾ ਇਹਨਾਂ ਕੰਮਾਂ 'ਤੇ ਹੀ ਲੱਗਣਾ ਹੈਗਾ, ਤੁਹਾਨੂੰ ਮਤਲਬ ਸੁੰਦਰਤਾ ਵਾਸਤੇ ਹੀ ਲੱਗਣਾ ਹੈਗਾ।
ਇੱਕ ਆਪਣੇ ਸੜਕ ਤੇ ਖੱਡੇ ਵੈਸੇ ਤਾਂ ਹੁਣ ਬਹੁਤ ਘੱਟ ਗਏ ਆ ਤੇ ਵੈਸੇ ਹਜੇ ਹੈਗੇ ਆ, ਉਹ ਕਦ ਤੱਕ ਪੂਰੇ
ਜੀ? ਵੇਖੋ, ਮੈਂ ਤੁਹਾਨੂੰ ਅੱਗੇ ਬੇਨਤੀ ਕੀਤੀ, ਥੋੜ੍ਹਾ ਜਿਹਾ ਬਰਸਾਤੀ ਮੌਸਮ ਖਤਮ ਹੋ ਜਾਂਦਾ ਹੈ ਤੇ ਪਹਿਲੀ ਬੈਠਕ ਹੀ ਮਤਲਬ ਸਾਰੀ ਆ ਖੱਡਿਆਂ ਵਾਸਤੇ, ਨਾਲਿਆਂ ਵਾਸਤੇ, ਸੀਵਰੇਜ ਵਾਸਤੇ, ਸ਼ਹਿਰ ਦਾ ਜਿਹੜਾ ਮਤਲਬ ਤਕਰੀਬਨ ਤਕਰੀਬਨ ਜਿਹੜੀ ਚੀਜ਼ ਦੀ ਜ਼ਰੂਰਤ ਸਾਡੇ ਸ਼ਹਿਰ ਨੂੰ ਇਹੀ ਚੀਜ਼ਾਂ ਦੀ ਹੈਗੀ ਹੈ।
ਤੁਸੀਂ ਕਹਿੰਦੇ ਵੀ ਪੈਸਾ ਆਇਆ 18 ਕਰੋੜ।
18 ਕਰੋੜ ਦਾ ਟੈਂਡਰ ਲੱਗ ਚੁੱਕਿਆ, ਪਾਸ ਹੋ ਚੁੱਕਿਆ।
ਟੈਂਡਰ 'ਚ ਕੀ ਕੀ ਹੈ? ਸਿਰਫ ਡਰੇਨ ਦਾ ਹੀ ਹੈ ਕਿ
ਨਹੀਂ, ਉਹ ਸਿਰਫ ਡਰੇਨ ਵਾਸਤੇ 18 ਕਰੋੜ 32 ਲੱਖ ਰੁਪਈਆ ਉਹਨਾਂ ਨੇ ਪਾਸ ਕੀਤਾ ਹੈ। ਅਗਰ ਉੱਥੇ ਪੈਸਾ ਹੋਰ ਵੀ ਲੱਗਦਾ ਹੈ, ਕਿਉਂ ਮਤਲਬ ਕੰਮ ਛੋਟਾ ਵੱਡਾ ਨਹੀਂ ਹੁੰਦਾ, ਕੰਮ ਮਤਲਬ ਤੋਂ ਬੱਸ ਸਟੈਂਡ ਤੋਂ ਸ਼ੁਰੂ ਹੋ ਕੇ ਉੱਥੇ ਤੱਕ ਜਾਣਾ ਹੈਗਾ। ਇਹਦੇ ਵਿੱਚ ਤੁਹਾਨੂੰ ਅੱਗੇ ਦੱਸਿਆ, ਪ੍ਰੇਮ ਨਗਰ ਕਵਰ ਹੁੰਦਾ, ਹੀਰਾ ਸਿੰਘ ਕਵਰ ਹੁੰਦਾ, ਲਾਜਪਤ ਹੁੰਦਾ, ਦੂਜਾ ਪ੍ਰਤਾਪ ਨਗਰ ਕਵਰ ਹੁੰਦਾ, ਜੀਵਨ ਨਗਰ ਕਵਰ ਹੁੰਦਾ, ਇੱਦਾਂ ਮਤਲਬ ਨਾਨਕ ਨਗਰੀ, ਮਤਲਬ ਬਹੁਤ ਜਿਹੜੀਆਂ ਚੀਜ਼ਾਂ ਕਵਰ ਹੁੰਦੀਆਂ, ਉਹਨਾਂ ਨੂੰ ਕਵਰਿੰਗ ਵਾਸਤੇ ਇਹ ਕਹਿਣਾ ਮਤਲਬ 18 ਕਰੋੜ 32 ਲੱਖ ਰੁਪਈਆ ਪਾਸ ਹੋ ਗਿਆ। ਬਾਕੀ ਹੋਰ ਪੈਸਾ ਵੀ ਅਗਰ ਲੱਗਦਾ, ਸਪੀਕਰ ਸਾਹਿਬ ਕਹਿੰਦੇ ਪੈਸੇ ਦੀ ਨਹੀਂ ਕਮੀ ਆਉਣ ਦੇਵਾਂਗੇ। ਜਿਹੜਾ ਸਮਾਨ ਜਿਹੜਾ ਸਿਸਟਮ ਹੈ, ਜਿਹੜਾ ਸਿਸਟਮ ਨਾਲ ਕੰਮ ਕਰਾ ਕੇ ਮਤਲਬ ਕੰਮ ਜਿਹੜਾ ਅੰਗਰੇਜ਼ੀ ਸਿਸਟਮ ਨਾਲ ਕਰਾਉਣਾ, ਦੇਸੀ ਨਾਲ ਨਹੀਂ ਕਰਾਉਣਾ, ਜਿਹੜਾ ਕਿ ਮਜ਼ਬੂਤੀ, ਮਤਲਬ ਜਿਵੇਂ ਕਹਿੰਦੇ ਇੱਕ ਵਾਰੀ ਜਿਹੜਾ ਮਤਲਬ ਪੈ ਗਿਆ ਨਾ, ਜਿਹੜਾ ਇੱਕ ਲੈਂਟਰ ਲੱਗ ਗਿਆ ਤੇ 100 ਸਾਲ ਨਾ ਟੁੱਟੇ, ਇੱਦਾਂ ਦਾ ਮਤਲਬ ਕੰਮ ਕਰਨਾ ਹੈਗਾ।
ਸੋਸ਼ਲ ਵਰਕਰ ਕਰ ਰਹੇ ਹੋ, ਵਰਕਿੰਗ ਕਰ ਰਹੇ ਹੋ, ਇਸ ਟਾਈਮ ਤੇ ਤੁਸੀਂ ਆਪ ਆਪਣੇ ਹੀਰਾ ਗਰੁੱਪ ਵਾਲੇ, ਆਪਣੇ ਕਲੱਬ ਵਾਲੇ, ਇੱਕ ਪ੍ਰਧਾਨ ਜੀ ਨਾਲ ਮੀਟਿੰਗ ਰੱਖੀ ਜਾਵੇ, ਕਿਉਂਕਿ ਜੋ ਗਿਲਾ ਸ਼ਿਕਵਾ ਸਭ ਦੂਰ ਕਰੋ, ਕਿਉਂਕਿ ਇਸ ਟਾਈਮ ਤੇ ਜੋ ਆਪਣੇ ਸ਼ਹਿਰ ਦਾ ਆਪਾਂ ਵਿਕਾਸ ਬਾਰੇ ਹੀ ਸੋਚਣਾ ਹੈ।
ਵਿਕਾਸ ਜਿਹੜਾ ਬਹੁਤ ਜ਼ਰੂਰੀ ਹੈ। ਸੰਸਥਾਵਾਂ ਐਨਜੀਓ ਜਿਹੜੀਆਂ ਮਤਲਬ ਬਣੀਆਂ ਹੁੰਦੀਆਂ ਸ਼ਹਿਰ ਦੇ ਵਿੱਚ। ਸਾਡਾ ਜਿਹੜਾ ਮੌਸਮ ਹਜੇ ਫਿਲਹਾਲ ਮਤਲਬ ਖਰਾਬ ਚੱਲ ਰਿਹਾ ਹੈ, ਹਫ਼ਤੇ 10 ਦਿਨ ਦੇ ਵਿੱਚ ਇਹ ਮੌਸਮ ਜਿਹੜਾ ਮਤਲਬ ਸਹੀ ਹੋ ਜਾਊਗਾ। ਸਾਰੀਆਂ ਐਨਜੀਓ ਜਾਂ ਮਤਲਬ ਸਾਡੀਆਂ ਸਮਾਜ ਸੇਵੀਆਂ ਜਥੇਬੰਦੀਆਂ ਨੇ ਇਕੱਠੇ ਰਾਏ ਮਸ਼ਵਰੇ ਕਰਕੇ, ਸਾਰੇ ਇਕੱਠੇ ਮੀਟਿੰਗ ਕਰਕੇ, ਪ੍ਰਸ਼ਾਸਨ ਨਾਲ ਵੀ ਮੀਟਿੰਗ ਹੋਊਗੀ, ਸਾਡੀ ਆਪਦੀ ਮੀਟਿੰਗ ਹੋਊਗੀ। ਜਿੱਥੇ ਜਿੱਥੇ ਸਾਡੇ ਮਤਲਬ ਸ਼ਹਿਰ ਦੀ ਜ਼ਰੂਰਤ ਪੈਂਦੀ ਹੈ, ਅਸੀਂ ਲੋਕ ਰਲ ਮਿਲ ਕੇ ਕਰਨ ਨੂੰ ਵੀ ਤਿਆਰ ਹੈਗੇ ਸਾਰੇ ਕੰਮ।
ਇਹ ਸੀ ਆਪਣੇ ਬਿੱਟਾ ਨਰੂਲਾ ਜੀ, ਜੋ ਆਪਣੇ ਆਮ ਪਾਰਟੀ ਦੇ ਪ੍ਰਚਾਰ ਸਕੱਤਰ ਸੀ, ਜੋ ਇਹਨਾਂ ਨੇ ਕਿਹਾ ਸੀ ਆਪਣੇ ਸਰਦਾਰ ਕੁਲਤਾਰ ਸਿੰਘ ਨੇ 18 ਕਰੋੜ ਦਾ ਜੋ ਮਤਲਬ ਪ੍ਰੋਜੈਕਟ ਸੀ, ਉਹ ਪਾਸ, ਮਤਲਬ ਅਕਤੂਬਰ 'ਚ ਕਹਿੰਦੇ ਕੰਮ ਸ਼ੁਰੂਆਤ 8 ਅਕਤੂਬਰ ਤੋਂ ਕੰਮ ਸ਼ੁਰੂ ਹੋ ਜਾਊਗਾ।
32 ਲੱਖ ਰੁਪਇਆ। 8 ਅਕਤੂਬਰ ਨੂੰ ਜੀ। ਹਾਂ ਹਾਂ।
ਤੇ ਆਪਣੇ ਕੁਛ ਕੁਛ ਤਕਲੀਫਾਂ ਆਪਾਂ ਨੂੰ ਵੀ ਸ਼ਹਿਰ ਨੂੰ ਝੱਲਣਾ ਪੈਣੀਆਂ। ਇਸ ਕਰਕੇ ਆਪਣਾ ਛੇਤੀ ਜਲਦ ਤੋਂ ਜਲਦ ਆਪਣਾ ਜੋ ਕਿ ਸਪੀਕਰ ਸਾਹਿਬ ਗ੍ਰਾਂਟ ਲੈ ਕੇ ਆਏ ਆ, ਉਹ ਕਹਿੰਦੇ ਆਪਾਂ ਸ਼ਹਿਰ ਵਿੱਚ ਇੱਕ ਪਾਣੀ ਦੀ ਬੂੰਦ ਵੀ ਨਹੀਂ ਦਿਸਣੀ ਆਪਾਂ।
ਹਾਂ ਹਾਂ।
ਧੰਨਵਾਦ।
ਬਿਲਕੁਲ, ਬਹੁਤ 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 ਮਿਹਰਬਾਨੀ ਤੁਹਾਡੇ Star Baaz News ਚੈਨਲ ਦੀ, ਤੁਹਾਡੀ ਬੜੀ ਮਿਹਰਬਾਨੀ, ਤੁਸੀਂ ਜਿਹੜੇ ਕਵਰ ਕਰਦੇ ਹੋ। ਤੇ ਬਾਕੀ ਮਤਲਬ ਲੋਕਾਂ ਨੂੰ ਮੇਰਾ ਇਹੀ ਮਤਲਬ ਅਪੀਲ ਹੈ, ਅੱਜ ਦੁੱਖ ਹੈ ਤੇ ਕੱਲ੍ਹ ਸੁੱਖ ਮਿਲਣਾ ਹੈ। ਕੋਈ ਸਮੱਸਿਆ ਨਹੀਂ, ਕੋਈ ਪ੍ਰੋਬਲਮ ਨਹੀਂ ਹੈ। ਅਸੀਂ ਜ਼ਿੰਮੇਵਾਰੀ ਮਤਲਬ ਆਪਦੀ ਮਤਲਬ ਲਵਾਂਗੇ, ਜ਼ਿੰਮੇਵਾਰੀ ਨਾਲ ਕੰਮ ਕਰਾਂਗੇ। ਅਸੀਂ ਮਤਲਬ ਤਹਿ ਦਿਲੀ ਮਤਲਬ ਜਿਵੇਂ ਕਹਿੰਦੇ ਲੋਕਾਂ ਦਾ ਧੰਨਵਾਦੀ ਹੈ। ਅਸੀਂ ਇਮਾਨਦਾਰੀ ਨਾਲ ਕੰਮ ਕਰਕੇ ਇਹ ਜਿਹੜਾ ਤੁਹਾਡਾ ਅਸੀਂ ਤੁਹਾਡਾ ਜਿਹੜੇ ਗਿਲੇ ਸ਼ਿਕਵੇ ਦੂਰ ਕਰ ਦਾਂਗੇ। ਕੋਈ ਐਸੀ ਗੱਲ ਨਹੀਂ, ਮਤਲਬ ਪਰਮਾਤਮਾ ਭਲੀ ਕਰੇ ਜੀ, ਕੰਮ ਕੋਈ ਵੀ ਨਹੀਂ ਰਹੂਗਾ, ਸਾਰੇ ਕੰਮ ਹੋਣਗੇ। ਬੜੀ ਮਿਹਰਬਾਨੀ, thank you.